ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਗਰੀਬ ਨਵਾਜ ਸਾਹਿਬ ਕਿਲ੍ਹੇ ਵਾਲੇ ਪਾਤਸ਼ਾਹ ਦੇ ਆਗਮਨ ਪੁਰਬ, ਸਾਹਿਬ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਆਗਮਨ ਪੁਰਬ ਦੀਆਂ ਸਾਧ ਸੰਗਤ ਸ੍ਰੀ ਅੰਮ੍ਰਿਤਸਰ ਦੀ ਮਿਲ ਕੇ ਪੁਰਬ ਮਨਾ ਰਹੀਆਂ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਹਰਜਸ ਕੀਰਤਨ ਹੋ ਰਹੇ ਨੇ। ਦਾਸ ਗੁਰਦੀਪ ਸਿੰਘ ਦਿੱਲੀ ਤੋਂ ਇਹਨਾਂ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਇਆ। ਇਹਨਾਂ ਨੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਨੀਲਧਾਰੀ ਸੰਗਤ ਵੈਲਫੇਅਰ ਸੁਸਾਇਟੀ ਸ਼੍ਰੀ ਅਮ੍ਰਿਤਸਰ ਸਾਹਿਬ ਵੱਲੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ 5ਵਾਂ ਮਹਾਨ ਕੀਰਤਨ ਦਰਬਾਰ ਧੰਨ ਧੰਨ ਹਜ਼ੂਰ ਗਰੀਬ ਨਵਾਜ ਮਹਾਰਾਜ ਹਰਨਾਮ ਸਿੰਘ ਜੀ ਕਿਲ੍ਹੇ ਵਾਲਿਆਂ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਛਤਰ ਛਾਇਆ ਹੇਠ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਮੇਲਾ ਮਨਾਇਆ ਗਿਆ ਹੈ। ਇਹ ਮੇਲਾ ਸਥਾਨ ਹੈਪੀ ਫਰਨੀਚਰ ਹਾਊਸ, ਕਟਰਾ ਕਰਮ ਸਿੰਘ, ਸਾਹਮਣੇ ਨਵੀਂ ਸੜਕ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਮੇਲਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਹੈ। ਇਸ ਵਿੱਚ ਪ੍ਰਸਿੱਧ ਰਾਗੀ ਜਥੇ ਔਰ ਸ਼੍ਰੀ ਨੌਸ਼ਹਿਰਾ ਸਾਹਿਬ ਤੋਂ ਸੰਗਤ, ਹੋਰ ਵੀ ਦੂਰੋਂ ਨੇੜਿਓਂ ਕਾਫੀ ਸੰਗਤ ਨੇ ਉਤਸ਼ਾਹ ਆਪਣਾ ਇੰਨਾ ਦਿਖਾਇਆ ਹੈ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਇਸੇ ਤਰ੍ਹਾਂ ਵੱਧ ਚੜ੍ਹ ਕੇ ਇਸ ਮਹਾਨ ਕੀਰਤਨ ਦਰਬਾਰ ਵਿੱਚ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਕਿ ਅਸੀਂ ਇਹ ਮੇਲਾ ਹਰ ਸਾਲ ਇਸੇ ਤਰ੍ਹਾਂ ਉਤਸ਼ਾਹ ਦੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮਨਾਈਏ ਤੇ ਸਾਰੇ ਰਲ ਮਿਲ ਕੇ ਇਸ ਪੁਰਬ ਨੂੰ ਕਾਮਯਾਬ ਬਣਾਈਏ। ਨੀਲਧਾਰੀ ਸੰਗਤ ਵੈਲਫੇਅਰ ਸੁਸਾਇਟੀ ਸ੍ਰੀ ਅੰਮ੍ਰਿਤਸਰ ਸਾਹਿਬ ਸਾਰੀਆਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ। ਇਸ ਵਿੱਚ ਉਚੇਚੇ ਤੌਰ ਤੇ ਸੰਤ ਗੁਰਦੀਪ ਸਿੰਘ ਜੀ ਦਿੱਲੀ ਤੋਂ ਉਚੇਚੇ ਤੌਰ ਤੇ ਇਸ ਸਮਾਗਮ ਦੇ ਵਿੱਚ ਉਹਨਾਂ ਨੇ ਵੀ ਹਿੱਸਾ ਲਿਆ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਣਾਈ। ਗੁਰੂ ਰਾਮਦਾਸ ਰਾਖੋ ਸ਼ਰਣਾਈ। ਗੁਰੂ ਰਾਮਦਾਸ ਰਾਖੋ ਸ਼ਰਣਾਈ। ਗੁਰੂ ਰਾਮਦਾਸ ਰਾਖੋ ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ, ਗੁਰ ਰਾਮਦਾਸ ਰਾਖੋ ਸਰਣਾਈ।
ਹਰ ਹਰ ਦਇਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਕਿਛ ਰੂਪ ਨਹੀਂ, ਕਿਛ ਜਾਤ ਨਹੀਂ, ਕਿਛ ਢੰਗ ਨਾ ਮੇਰਾ। ਕਿਆ ਮੂਲੇ ਬੋਲੇ ਗੁਣ ਦੇਹੋ, ਨਾਮ ਜਪਿਆ ਨਾ ਤੇਰਾ ਹਮ ਪਾਪੀ। ਸੰਗ ਗੁਰ ਉਬਰੇ ਪੁਨ, ਸਤਿਗੁਰ ਤੇਰਾ ਸਭ ਜੀਉ ਪਿੰਡ ਮੁਖ ਨ ਪੁਜੀਆ। ਵਰਤਣ ਕੋ ਪਾਣੀ ਅੰਨ ਖਾਣਾ ਕੱਪੜ ਪਹਿਨਣ ਦੀਆ। ਰਸ ਅੰਨ ਕੋ ਭਾਣੀ ਜਿਨ ਦੀਏ ਸੋ ਚਿਤ ਨ ਆਵਈ। ਪਸ਼ੂ ਹਉ ਕਰ ਜਾਣੀ, ਪਸ਼ੂ ਹਉ ਕਰ ਜਾਣੀ।
ਹਮ ਅਵਗੁਣ ਭਰੇ, ਏਕ ਗੁਣ ਨਾਹੀ।
ਭਰੇ। ਗੁਰੂ ਰੂਪ ਸਾਧ ਸੰਗਤ, ਹਮ ਅਵਗਣ ਭਰੇ ਏਕ ਗੁਣ ਨਾਹੀ। ਸਭ ਤੋਂ ਪਹਿਲਾਂ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਬਖਸ਼ਿਸ਼ ਨਾਲ ਇਹ ਇਕੱਠ, ਇਹ ਇਕੱਤਰਤਾ ਹੋਈ। ਧੰਨਵਾਦ ਗਰੀਬ ਨਵਾਜ਼ ਕਿਲੇ ਵਾਲੇ ਮਹਾਰਾਜ ਜੀਆਂ ਦਾ। ਧੰਨਵਾਦ ਪਹੁੰਚੀ ਹੋਈ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ ਦਰਸ਼ਨ ਦਿੱਤੇ, ਸੋ ਨਿਹਾਲ ਕੀਤਾ। ਧੰਨਵਾਦ ਗੁਰੂ ਕੀ ਸਾਰੀ ਸੰਗਤ ਦਾ। ਹਮ ਅਵਗਣ ਭਰੇ ਏਕ ਗੁਣ ਨਾਹੀ। ਇੱਕ ਬਚਨ ਯਾਦ ਆ ਗਿਆ ਸਾਧ ਸੰਗਤ ਜੀ। ਇੱਕ ਬੀਬੀ ਸੀ ਲੁਧਿਆਣੇ ਦੇ ਕੋਲ ਪਿੰਡ ਕੌਲੀ ਪਿੰਡ ਦੀ, ਕੌਲੀ ਪਿੰਡ ਲੁਧਿਆਣੇ ਦੇ ਕੋਲ, ਉੱਥੋਂ ਦੀ ਇੱਕ ਬੀਬੀ ਜਿਹਨੂੰ ਸ਼ਰਧਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਤੇ, ਆਸਰਾ ਸਿਰਫ ਔਰ ਸਿਰਫ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ। ਉਹਦੀ ਇੰਨੀ ਸ਼ਰਧਾ ਸੀ ਕਿ ਸਵੇਰੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਉਹ ਦਰਬਾਰ ਗੁਰਦੁਆਰਾ ਸਾਹਿਬ ਤੇ ਚਲੀ ਜਾਣਾ, ਜਾ ਕੇ ਸੇਵਾ ਕਰਨੀ। ਗੁਰੂ ਸਾਹਿਬਾਂ ਦਾ ਪ੍ਰਕਾਸ਼ ਵੀ ਕਿਸੇ ਵੇਲੇ ਉਸ ਬੀਬੀ ਨੇ ਆਪ ਕਰਾਉਣਾ ਪਾਠੀ ਸਿੰਘ ਜੀ ਦੇ ਨਾਲ, ਸਾਰੀ ਸੇਵਾ ਕਿਰਿਆ ਕਰਾਉਣੀ, ਫੇਰ ਘਰ ਵਾਪਸ ਆਉਣਾ। ਕਿਸੇ ਦਿਨ ਸਾਰਾ ਸਾਰਾ ਦਿਨ ਵੀ ਲੰਘ ਜਾਣਾ, ਦਰਬਾਰ 'ਚ ਹੀ ਰਹਿਣਾ। ਪਰ ਜਿਹੜੇ ਪਰਿਵਾਰ 'ਚ ਉਹ ਬੀਬੀ ਵਿਆਹ ਕੇ ਗਈ ਸੀ, ਉਹ ਪਰਿਵਾਰ ਕਿਸੇ ਹੋਰ ਬਾਬਿਆਂ ਦੇ ਲੜ ਲੱਗਾ ਸੀ। ਪਰਿਵਾਰ ਕਿਸੇ ਹੋਰ ਬਾਬਿਆਂ ਦੇ ਲੜ ਲੱਗਾ ਸੀ। ਉਹ ਬੀਬੀ ਉਪਾਸ਼ਕ ਸੀ। ਕਿਸੇ ਸੰਤਾਂ ਨੇ ਉਸ ਬੀਬੀ ਨੂੰ ਰਾਹ ਦਿਖਾਇਆ ਸੀ, ਕਿਸੇ ਮਹਾਂਪੁਰਸ਼ਾਂ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਉਪਾਸ਼ਕ ਸਨ। ਉਹ ਬੀਬੀ ਨੂੰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਰਾਹ ਵਿਖਾਇਆ ਸੀ ਕਿ ਸਿਰਫ ਔਰ ਸਿਰਫ ਇੱਕੋ ਰਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਰਾਹ ਮੰਨਣਾ ਹੈ। ਉਹਦੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਉੱਤੇ। ਉਹ ਪਰਿਵਾਰ ਨੇ ਉਹਨੂੰ ਕਹਿਣਾ ਸ਼ੁਰੂ ਕਰ ਦਿੱਤਾ, ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ, ਤੂੰ ਸਾਡੇ ਬਾਬੇ ਦੇ ਲੜ ਲੱਗ, ਸਾਡੇ ਬਾਬੇ ਦੇ ਲੜ ਲੱਗ। ਉਹ ਬੀਬੀ ਨੇ ਕਹਿਣਾ ਕਿ ਮੇਰਾ ਬਾਬਾ ਗੁਰੂ ਗ੍ਰੰਥ ਸਾਹਿਬ ਹੈ, ਕੋਈ ਹੋਰ ਨਹੀਂ, ਤੇ ਮੈਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਦਰ ਛੱਡ ਕੇ ਕਿਤੇ ਹੋਰ ਨਹੀਂ ਜਾਣਾ ਚਾਹੁੰਦੀ ਤੇ ਨਾ ਹੀ ਮੈਂ ਜਾਵਾਂਗੀ। ਉਹਨਾਂ ਨੇ ਕਿਹਾ, ਤੇਰਾ ਗੁਰੂ ਗ੍ਰੰਥ ਸਾਹਿਬ ਬੋਲ ਕੇ ਦੱਸਦਾ ਹੈ, ਤੇਰਾ ਗੁਰੂ ਗ੍ਰੰਥ ਸਾਹਿਬ ਰਾਹ ਵਿਖਾਉਂਦਾ ਹੈ। ਸਾਡਾ ਬਾਬਾ ਸਾਨੂੰ ਬੋਲ ਕੇ ਦੱਸਦਾ, ਸਾਡਾ ਬਾਬਾ ਸਾਨੂੰ ਰਾਹ ਵਿਖਾਉਂਦਾ। ਉਹ ਕਹਿਣ ਲੱਗੀ, ਮੇਰੇ ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬੋਲ ਕੇ ਦੱਸਦੇ ਨੇ, ਮੈਨੂੰ ਰਾਹ ਵਿਖਾਉਂਦੇ ਨੇ।
ਉਹਨਾਂ ਨੇ, ਪਰਿਵਾਰ ਨੇ ਇੱਕ ਤਰਕੀਬ ਲਗਾ ਲਈ। ਕਹਿੰਦੇ, ਇੱਕ ਤਰੀਕ ਤੈਨੂੰ ਦੇ ਦਿੰਦੇ ਆ, ਉਸ ਤਰੀਕ ਤੱਕ ਜੇ ਇਸ ਘਰ ਵਿੱਚ ਚੱਲ ਕੇ ਤੇਰੇ ਗੁਰੂ ਗ੍ਰੰਥ ਸਾਹਿਬ ਆਉਣ ਤੇ ਅਸੀਂ ਵੀ ਤੇਰੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਵਾਂਗੇ। ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾ ਆਏ ਤੇ ਫਿਰ ਤੂੰ ਸਾਡੇ ਬਾਬੇ ਦੇ ਲੜ ਲੱਗੇਂਗੀ। ਉਹ ਬੀਬੀ ਨੇ ਇੱਕ ਮਿੰਟ ਨਹੀਂ ਲਾਇਆ, ਇੱਕ ਸਕਿੰਟ ਨਹੀਂ ਲਾਇਆ, ਉਸੇ ਵੇਲੇ ਪ੍ਰਣ ਕਰ ਲਿਆ। ਕਹਿੰਦੀ, ਠੀਕ ਹੈ, ਜੇ ਮੇਰੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨਾ ਆਏ ਤੇ ਮੈਂ ਤੁਹਾਡੇ ਬਾਬੇ ਦੇ ਲੜ ਲੱਗ ਜੂੰਗੀ। ਉਹਨਾਂ ਨੇ ਇਹ ਸ਼ਰਤ ਰੱਖ ਲਈ। ਫਿਰ ਉਹ ਬੀਬੀ ਨੇ ਸੇਵਾ ਕਰਨੀ ਸ਼ੁਰੂ ਕੀਤੀ। ਉਸੇ ਤਰ੍ਹਾਂ ਆਪਣੇ ਨੇਮ ਨਾਲ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਣਾ, ਸੇਵਾ ਕਰਨੀ, ਪ੍ਰਕਾਸ਼ ਕਰਾਉਣਾ, ਸਾਰਾ ਸਾਰਾ ਦਿਨ ਗੁਰਦੁਆਰਾ ਸਾਹਿਬ 'ਚ ਬੈਠੀ ਰਹਿਣਾ। ਸ਼ਰਧਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੇ ਵਿਰਾਗ ਦੇ ਨਾਲ ਅੱਖਾਂ ਭਰ ਕੇ ਇਹੀ ਕਹਿਣਾ, ਪਾਤਸ਼ਾਹ ਸਾਹਿਬ ਜੀਓ, ਅਕਾਲ ਪੁਰਖ ਜੀਓ, ਕਿਤੇ ਮੇਰਾ ਭਰੋਸਾ ਨਾ ਟੁੱਟਣ ਦਿਓ, ਕਿਤੇ ਮੇਰਾ ਭਰੋਸਾ ਨਾ ਟੁੱਟਣ ਦਿਓ। ਦਿਨ ਲੰਘਦੇ ਗਏ, ਲੰਘਦੇ ਗਏ। ਜਿਸ ਦਿਨ ਉਹ ਆਖਰੀ ਦਿਨ ਸੀ, ਇੱਕ ਰਾਤ ਪਹਿਲਾਂ, ਅਗਲੇ ਦਿਨ ਉਹ ਆਖਰੀ ਤਰੀਕ ਸੀ, ਇੱਕ ਰਾਤ ਪਹਿਲਾਂ ਮੀਂਹ ਪੈਣਾ ਸ਼ੁਰੂ ਹੋ ਗਿਆ। ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ ਵੀ ਗੁਰਦੁਆਰੇ ਦੀਆਂ ਛੱਤਾਂ ਚੋਣੀਆਂ ਸ਼ੁਰੂ ਹੋ ਗਈਆਂ। ਗੁਰਦੁਆਰੇ 'ਚ ਲੱਕ ਲੱਕ ਤੱਕ ਪਾਣੀ ਖਲੋ ਗਿਆ। ਗੁਰਦੁਆਰੇ ਦੇ ਗੁਰੂ ਸਾਹਿਬ ਦੇ ਵਜ਼ੀਰ ਗ੍ਰੰਥੀ ਸਾਹਿਬ, ਉਹਨਾਂ ਨੂੰ ਚਿੰਤਾ ਪੈ ਗਈ, ਚਿੰਤਾ ਲੱਗ ਗਈ ਕਿ ਕਿਤੇ ਗੁਰੂ ਸਾਹਿਬਾਂ ਦੇ ਪੰਨੇ ਨਾ ਭਿੱਜ ਜਾਣ, ਗੁਰੂ ਸਾਹਿਬਾਂ ਦੀ ਬੇਅਦਬੀ ਨਾ ਹੋ ਜਾਏ, ਇੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸਰੂਪ ਕਿਤੇ ਹੋਰ ਲੈ ਜਾਇਆ ਜਾਏ। ਇਹ ਕੌਤਕ ਲੀਲਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ, ਇਹ ਸਰੂਪ ਕਿਤੇ ਹੋਰ ਲੈ ਜਾਇਆ ਜਾਏ। ਉਹਨਾਂ ਨੇ ਪ੍ਰਧਾਨ ਸਾਹਿਬ ਨੂੰ ਬੁਲਾਇਆ, ਗ੍ਰੰਥੀ ਸਾਹਿਬ ਦੇ ਨਾਲ ਮਿਲ ਕੇ ਸਲਾਹ ਕੀਤੀ ਵੀ ਕਿੱਥੇ ਖੜਿਆ ਜਾਏ ਸਰੂਪ। ਗ੍ਰੰਥੀ ਸਾਹਿਬ ਜੀ ਨੇ ਕਿਹਾ, ਉਹ ਬੀਬੀ ਇੱਕ ਆਉਂਦੀ ਏ ਜੋ ਅੰਮ੍ਰਿਤ ਵੇਲੇ 3 ਵਜੇ ਪਹੁੰਚ ਜਾਂਦੀ ਇੱਥੇ, ਗੁਰੂ ਸਾਹਿਬਾਂ ਦੀ ਸੇਵਾ ਕਰਦੀ ਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ। ਸੋ ਉਹ ਬੀਬੀ ਦੇ ਘਰ ਲੈ ਚੱਲੀਏ ਸਰੂਪ ਮਹਾਰਾਜ ਜੀਆਂ ਦਾ। ਉਹਨਾਂ ਨੇ ਕਿਹਾ ਕਿ ਠੀਕ ਹੈ, ਤੁਸੀਂ ਠੀਕ ਕਹਿੰਦੇ ਹੋ, ਉਹ ਬੀਬੀ ਅਸੀਂ ਵੀ ਦੇਖਿਆ ਬੜੀ ਸੇਵਾ ਕਰਦੀ, ਉਹਨਾਂ ਦੇ ਘਰ ਸਰੂਪ ਲੈ ਚੱਲਦੇ, ਪਰ ਪਹਿਲਾਂ ਕੋਈ ਸਰੀਰ ਜਾ ਕੇ ਉਹਨਾਂ ਦੇ ਘਰ ਇਤਲਾਹ ਦੇ ਦਿਓ, ਉਹਨਾਂ ਨੂੰ ਦੱਸ ਦਿਓ ਕਿ ਅਸੀਂ ਗੁਰੂ ਸਾਹਿਬਾਂ ਦਾ ਸਰੂਪ ਲੈ ਕੇ ਆਉਣ ਲੱਗੇ ਹਾਂ। ਪਰ ਉਹ ਕਹਿਣ ਲੱਗੇ ਕੋਈ ਸਰੀਰ ਕਿ ਨਹੀਂ, ਇੰਨਾ ਸਮਾਂ ਨਹੀਂ ਇਤਲਾਹ ਦੇਣ ਦਾ, ਓਨੇ ਚਿਰ ਨੂੰ ਗੁਰਦੁਆਰੇ ਦੀ ਛੱਤ ਵੀ ਡਿੱਗਣ ਵਾਲੀ ਹੈ, ਪਤਾ ਨਹੀਂ ਕੀ ਭਾਣਾ ਵਰਤ ਜਾਣਾ, ਅਸੀਂ ਇਸ ਤਰ੍ਹਾਂ ਹੀ ਲੈ ਚੱਲੀਏ। ਉਹ ਬੜੇ ਸ਼ਰਧਾਵਾਨ ਨੇ, ਉਹ ਬੀਬੀ ਜੀ ਬਹੁਤ ਸ਼ਰਧਾਵਾਨ ਨੇ, ਉਹ ਪੂਰੀ ਸੇਵਾ ਕਰਨਗੇ, ਜੋ ਮਰਿਆਦਾ ਹੋਏਗੀ ਪੂਰੀ ਸੇਵਾ ਕਰਨਗੇ। ਉਹ ਉੱਥੇ ਲੈ ਕੇ ਗਏ ਉਹ ਮਹਾਰਾਜ ਦਾ ਸਰੂਪ, ਚੌਰ ਬਰਦਾਰ, ਛਤਰ ਲੈ ਲਿਆ, ਜਲ ਲੈ ਲਿਆ। ਬੀਬੀ ਅੰਦਰ ਵਿਰਲਾਪ ਕਰ ਰਹੀ ਹੈ ਕਿ ਮਹਾਰਾਜ ਮੇਰਾ ਭਰੋਸਾ ਨਾ ਟੁੱਟਣ ਦਿਓ, ਕੱਲ੍ਹ ਉਹ ਤਰੀਕ ਹੈ ਅਖੀਰ, ਤੇ ਉਦੋਂ ਤੱਕ ਮੇਰਾ ਭਰੋਸਾ ਨਾ ਟੁੱਟਣ ਦਿਓ, ਬਖਸ਼ਿਸ਼ ਕਰੋ। ਉਹ ਗਏ ਨੇ ਸਰੂਪ ਲੈ ਕੇ ਮਹਾਰਾਜ ਦਾ। ਜਦੋਂ ਦਰਵਾਜ਼ਾ ਖੜਕਾਇਆ, ਬੀਬੀ ਭੱਜੀ ਆਈ ਅੰਦਰੋਂ, ਕਿਉਂਕਿ ਉਹਦਾ ਭਰੋਸਾ ਸੀ ਕਿ ਮਹਾਰਾਜ ਆਉਣਗੇ। ਭੱਜੀ ਆਈ, ਆ ਕੇ ਦਰਵਾਜ਼ਾ ਖੋਲ੍ਹਿਆ, ਪੈਰਾਂ 'ਚ ਡਿੱਗ ਪਈ, ਪੈਰਾਂ 'ਚ ਡਿੱਗ ਪਈ, ਵਿਰਲਾਪ ਕਰਨ ਲੱਗੀ ਕਿ ਮੇਰੇ ਗੁਰੂ ਆ ਗਏ ਨੇ, ਮੇਰੇ ਸਾਹਿਬ ਆ ਗਏ ਨੇ। ਐਸੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੰਦਰ ਖੜਿਆ, ਦਿਲਾਂ ਦੀਆਂ ਜਾਣਨ ਵਾਲੇ ਸਰੂਪ ਲੈ ਕੇ ਗਏ ਨੇ ਅੰਦਰ, ਪ੍ਰਕਾਸ਼ ਕੀਤਾ, ਸਾਰੀ ਵਿਧੀ ਦੇ ਨਾਲ ਕਿਰਿਆ ਕੀਤੀ। ਉਹ ਸਾਰਾ ਪਰਿਵਾਰ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਲੜ ਲੱਗਾ।
ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ। ਮਾਇਆ ਮੋਹ, ਮਾਇਆ ਮੋਹ ਭਰਮ ਪੈ ਭੂਲੇ। ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਊਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲਤ ਜਮ ਤ੍ਰਾਸ ਮਿਟਾਈ। ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ। ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ।
ਔਰ ਸਾਧ ਸੰਗਤ, ਇਤਨੀ ਹਾਜ਼ਰੀ ਦਾਸਿਆਂ ਪਾਸੋਂ ਪ੍ਰਵਾਨ ਕਰਨੀ। ਕੀਰਤਨ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਮਨ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ। ਕਿਰਪਾ ਕਰਕੇ, ਸੰਗਤ ਵੱਡੀ ਹੈ, ਬਖਸ਼ਣਹਾਰ ਏ, ਬਖਸ਼ ਲੈਣਾ। ਗਰੀਬ ਨਵਾਜ਼ ਜੀ ਅੱਗੇ ਤੋਂ ਬਾਣੀ ਸੁੱਧ ਸਪਸ਼ਟ ਪੜ੍ਹਨ, ਸੁਣਨ, ਵਿਚਾਰਨ ਕੀ ਦਾਤ ਬਖਸ਼ਣੀ, ਬਾਣੀ ਦਾ ਭਾਵ ਹਿਰਦੇ ਚ ਵਸਾਉਣਾ। ਜੋ ਕਿਛ ਕਰਨਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਜੋ ਕਿਛ ਕਰਨਾ ਸੋ ਤੇਰੇ ਪਾਸ, ਕਿਸ ਆਗੈ ਕੀਚੈ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।